ਜੀਰਾ ਦੇ ਪਿੰਡ ਮਨਸੂਰਵਾਲ ਕਲਾਂ ਦੇ ਵਿਖੇ ਸਥਿਤ ਸ਼ਰਾਬ ਫੈਕਟਰੀ ਵਿਖੇ ਚੱਲ ਰਹੀ ਈਡੀ ਦੀ ਰੇਡ ਹੋਈ ਹੈ। ਦੱਸਦੇ ਕਿ ਸਵੇਰ ਦੇ ਕਰੀਬ 7:30 ਵਜੇ ਜਿਹੜਾ ਹੈ ਈਡੀ ਦੀ ਟੀਮ ਦੇ ਵੱਲੋਂ ਵੱਖ-ਵੱਖ ਗੱਡੀਆਂ ਦੇ ਰਾਹੀਂ ਪਹੁੰਚੀ ਤੇ ਸ਼ਰਾਬ ਫੈਕਟਰੀ ਦੇ ਵਿੱਚ ਰੇਡ ਕੀਤੀ ਹੈ। ਜੀਰਾ ਦੇ ਵਿਖੇ ਈਡੀ ਦੀ ਰੇਡ ਵੇਖਣ ਨੂੰ ਮਿਲੀ ਹੈ। ਜੀਰਾ ਸ਼ਰਾਬ ਫੈਕਟਰੀ ਦੇ ਵਿੱਚ ਈਡੀ ਨੇ ਰੇਡ ਮਾਰੀ ਹੈ। ਦੱਸਦੇ ਕਿ ਵੱਖ-ਵੱਖ ਗੱਡੀਆਂ ਦੇ ਰਾਹੀਂ ਜਿਹੜਾ ਹੈ ਈਡੀ ਦੀ ਟੀਮ ਇੱਥੇ ਪਹੁੰਚਦੀ ਹੈ ਅਤੇ ਸਵੇਰੇ ਕਰੀਬ 7:30 ਵਜੇ ਜਿਹੜਾ ਹੈ ਸ਼ਰਾਬ ਫੈਕਟਰੀ ਦੇ ਵਿੱਚ ਈਡੀ ਟੀਮ ਪਹੁੰਚ ਕੇ ਉੱਥੇ ਰੇਡ ਕਰਦੀ ਹੋਈ ਨਜ਼ਰ ਆਈ। ਤੇ ਜੀਰਾ ਦੇ ਵਿਖੇ ਈਡੀ ਦੇ ਵੱਲੋਂ ਰੇਡ ਮਾਰਿਆ ਗਿਆ ਹੈ। ਸ਼ਰਾਬ ਫੈਕਟਰੀ ਦੇ ਵਿੱਚ ਇਹ ਰੇਡ ਕੀਤੀ ਗਈ ਹੈ। ਵੱਖ-ਵੱਖ ਗੱਡੀਆਂ ਦੇ ਵਿੱਚ ਈਡੀ ਦੀ ਜਿਹੜੀ ਟੀਮ ਹੈ ਉੱਥੇ ਪਹੁੰਚਦੀ ਹੈ ਅਤੇ ਕਰੀਬ 7 ਤੇ 7:30 ਤੋਂ ਲੈ ਕੇ ਜਿਹੜਾ ਹੈ ਉਸ ਸਮੇਂ ਦੇ ਵਿਚਕਾਰ ਪੁਲਿਸ ਦੇ ਵੱਲੋਂ ਰੇਡ ਕੀਤੀ ਹੈ, ਜਿਹੜੀ ਈਡੀ ਹੈ ਉਸ ਦੇ ਵੱਲੋਂ ਰੇਡ ਕੀਤੀ ਜਾਂਦੀ ਹੈ। ਵੱਖ-ਵੱਖ ਗੱਡੀਆਂ ਦੇ ਰਾਹੀਂ ਉੱਥੇ ਟੀਮ ਪਹੁੰਚਦੀ ਹੈ ਅਤੇ 7 ਵਜੇ ਸ਼ਰਾਬ ਫੈਕਟਰੀ ਦੇ ਵਿੱਚ ਈਡੀ ਦੇ ਵੱਲੋਂ ਜਿਹੜਾ ਹੈ ਰੇਡ ਕੀਤਾ ਜਾਂਦਾ ਹੈ। ਤੇ ਜੀਰਾ ਦੇ ਪਿੰਡ ਮਨਸੂਰਵਾਲ ਕਲਾਂ ਦੇ ਵਿਖੇ ਸ਼ਰਾਬ ਫੈਕਟਰੀ ਦੇ ਵਿਖੇ ਜਿਹੜਾ ਹੈ ਈਡੀ ਦੀ ਰੇਡ ਚੱਲ ਰਹੀ ਹੈ। ਸਵੇਰ ਦੇ ਕਰੀਬ 7:30 ਵਜੇ ਜਿਹੜਾ ਹੈ ਈਡੀ ਦੀ ਟੀਮ ਉੱਥੇ ਵੱਖ-ਵੱਖ ਗੱਡੀਆਂ ਦੇ ਰਾਹੀਂ ਜਿਹੜੀ ਹੈ ਪਹੁੰਚਦੀ ਹੈ ਤੇ ਜੀਰਾ ਦੇ ਵਿਖੇ ਈਡੀ ਦੇ ਵੱਲੋਂ ਇਹ ਰੇਡ ਕੀਤੀ ਗਈ ਹੈ। ਦੱਸਦੇ ਕਿ ਅਲੱਗ-ਅਲੱਗ ਗੱਡੀਆਂ ਦੇ ਵਿੱਚ ਈਡੀ ਦੀ ਟੀਮ ਉੱਥੇ ਪਹੁੰਚੀ ਹੈ। 7 ਤੋਂ 7:30 ਦੇ ਕਰੀਬ ਜਿਹੜਾ ਸਮਾਂ ਸੀ, ਉਸ ਵੇਲੇ ਫੈਕਟਰੀ ਦੇ ਵਿੱਚ ਪੁਲਿਸ ਦੇ ਵੱਲੋਂ ਰੇਡ ਮਾਰੀ ਗਈ ਹੈ। ਈਡੀ ਦੇ ਵੱਲੋਂ ਜਿਹੜੀ ਹੈ ਰੇਡ ਕੀਤੀ ਗਈ ਹੈ। ਜੀਰਾ ਦੇ ਵਿਖੇ ਈਡੀ ਦੀ ਰੇਡ ਕੀਤੀ ਜਾ ਰਹੀ ਹੈ। ਦੱਸਦੇ ਕਿ ਫਿਲਹਾਲ ਇਹ ਰੇਡ ਜਿਹੜੀ ਹੈ ਜਾਰੀ ਹੈ। ਜੀਰਾ ਸ਼ਰਾਬ ਫੈਕਟਰੀ ਦੇ ਵਿੱਚ ਈਡੀ ਦੀ ਰੇਡ ਵੇਖਣ ਨੂੰ ਮਿਲੀ ਹੈ ਤੇ ਵੱਖ-ਵੱਖ ਗੱਡੀਆਂ ਦੇ ਰਾਹੀਂ ਈਡੀ ਦੀ ਟੀਮ ਉੱਥੇ ਪਹੁੰਚੀ ਹੈ। ਦੱਸਦੇ ਕਿ ਪੰਜਾਬ ਦੇ ਵਿੱਚ ਨਸ਼ਿਆਂ ਨੂੰ ਠੱਲ ਪਾਉਣ ਦੇ ਲਈ ਲਗਾਤਾਰ ਸਰਕਾਰ ਦੇ ਵੱਲੋਂ, ਇਸ ਦੇ ਨਾਲ ਹੀ ਪ੍ਰਸ਼ਾਸਨ ਦੇ ਵੱਲੋਂ ਤੇ ਹੁਣ ਈਡੀ ਦੇ ਵੱਲੋਂ ਵੀ ਜਿਹੜਾ ਹੈ ਕਈ ਵੱਖ-ਵੱਖ ਤਰੀਕੇ ਦੇ ਨਾਲ ਰੇਡ ਕੀਤੀ ਜਾ ਰਹੀ ਹੈ, ਕਿਤੇ ਨਾਕੇਬੰਦੀ ਕੀਤੀ ਜਾ ਰਹੀ ਹੈ। ਤੇ ਹੁਣ ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਦੇ ਨਾਲ ਸਾਡੇ ਨਾਲ ਸਤੀਸ਼ ਵਿਜ ਜੁੜ ਚੁੱਕੇ ਨੇ। ਸਤੀਸ਼, ਕਿਸ ਤਰ੍ਹਾਂ ਦਾ ਲੱਗਦਾ ਹੈ ਜੀਰਾ ਦੇ ਵਿਖੇ ਈਡੀ ਦੇ ਵੱਲੋਂ ਰੇਡ ਕੀਤਾ ਗਿਆ ਹੈ ਤੇ ਕੀ ਹੁਣ ਵੀ ਇਹ ਰੇਡ ਚੱਲ ਰਹੀ ਹੈ ਜਾਂ ਫਿਰ ਖਤਮ ਹੋ ਚੁੱਕੀ ਹੈ?
ਜੀ ਅੰਜਲੀ, ਦੱਸਣਾ ਚਾਹਾਂਗਾ, ਈਡੀ ਦੀ ਟੀਮ ਜੋ ਕਿ ਜਲੰਧਰ ਤੋਂ ਅੱਜ ਸਵੇਰੇ ਕਰੀਬ 7 ਵਜੇ ਜੀਰਾ ਦੇ ਪਿੰਡ ਮਨਸੂਰਵਾਲ ਕਲਾਂ ਵਿਖੇ ਸਥਿਤ ਮਾਲ ਬਰੋਜ਼ ਸ਼ਰਾਬ ਫੈਕਟਰੀ ਵਿਖੇ ਪਹੁੰਚਦੀ ਹੈ ਤੇ ਹੁਣ ਤੱਕ ਦੀ ਜੇਕਰ ਗੱਲ ਕੀਤੀ ਜਾਵੇ, ਕਰੀਬ 10:30 ਦਾ ਸਮਾਂ ਹੋ ਚੱਲਿਆ ਹੈਗਾ, ਤਾਂ ਹੱਲੇ ਵੀ ਇਹ ਰੇਡ ਜਿਹੜੀ ਚੱਲ ਰਹੀ ਹੈ।
ਜੀ ਬਿਲਕੁਲ ਸਤੀਸ਼, ਤੇ ਕੀ ਲੱਗਦਾ ਹੈ ਪੰਜਾਬ ਦੇ ਵਿੱਚ ਲਗਾਤਾਰ ਨਸ਼ਿਆਂ ਦਾ ਜਿਹੜਾ, ਕਿਉਂਕਿ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਲਗਾਤਾਰ ਚੋਰੀ ਚਕਾਰੀ ਵੀ ਕਰ ਰਹੀ ਹੈ ਸਿਰਫ ਨਸ਼ਿਆਂ ਦੇ ਚੱਕਰ ਦੇ ਵਿੱਚ, ਤੇ ਇਹ ਕਦਮ ਕਿਤੇ ਨਾ ਕਿਤੇ ਜਿਹੜਾ ਹੈ ਬਹੁਤ ਢੁਕਵਾਂ ਕਦਮ ਚੁੱਕਿਆ ਗਿਆ ਹੈ ਕਿ ਸ਼ਰਾਬ ਦੇ ਫੈਕਟਰੀ ਦੇ ਵਿੱਚ ਇਹ ਰੇਡ ਕੀਤੀ ਗਈ ਹੈ।
ਅੰਜਲੀ, ਦੱਸਣਾ ਚਾਹਾਂਗਾ, ਜੇਕਰ ਨਸ਼ਿਆਂ ਦੀ ਗੱਲ ਕੀਤੀ ਜਾਵੇ ਤਾਂ ਇਹ ਜਿਹੜੀ ਰੇਡ ਹੈ ਕਿਸੇ ਉਸ ਸਬੰਧ ਦੇ ਵਿੱਚ ਨਹੀਂ, ਕਿਉਂਕਿ ਸ਼ਰਾਬ ਫੈਕਟਰੀ ਦੀ ਜੇਕਰ ਗੱਲ ਕਰੀਏ, ਸ਼ਰਾਬ ਫੈਕਟਰੀ ਪਿਛਲੇ ਲੰਮੇ ਸਮੇਂ ਤੋਂ ਬੰਦ ਪਈ ਹੋਈ ਹੈ। ਇਹ ਰੇਡ ਜਿਹੜੀ ਹੈਗੀ ਹੈ ਈਡੀ ਦੀ ਟੀਮ ਜਲੰਧਰ ਤੋਂ ਪਹੁੰਚੀ ਹੈ। ਇਹ ਕਿਸ ਸਬੰਧ ਦੇ ਵਿੱਚ ਪਹੁੰਚੀ ਹੈ, ਕਿਸ ਚੀਜ਼ ਨੂੰ ਲੈ ਕੇ ਉਹਨਾਂ ਵੱਲੋਂ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਇਹ ਤਾਂ ਜਦ ਉਹ ਅਧਿਕਾਰੀ ਬਾਹਰ ਆਉਣਗੇ ਔਰ ਅਗਰ ਉਹ ਮੀਡੀਆ ਦੇ ਰੂਬਰੂ ਹੋਣਗੇ ਤਾਂ ਤਦ ਹੀ ਪਤਾ ਚੱਲ ਪਾਏਗਾ ਕਿ ਇਹ ਕਿਸ ਸਬੰਧ ਦੇ ਵਿੱਚ ਜਿਹੜੀ ਰੇਡ ਕੀਤੀ ਜਾ ਰਹੀ।
ਜੀ ਸਤੀਸ਼, ਕਿਉਂਕਿ ਲਗਾਤਾਰ ਜਿਹੜਾ ਹੈ ਪਿੱਛੇ ਇੱਕ ਵਾਰੀ ਆਪਾਂ ਦੇਖਿਆ ਵੀ ਸੀ ਕਿ ਪੰਜਾਬ ਦੇ ਵਿੱਚ ਕਈ ਇਲਾਕੇ ਦੇ ਵਿੱਚ ਜਿਹੜੇ ਜ਼ਹਿਰੀਲੀ ਸ਼ਰਾਬ ਦਾ ਜਿਹੜਾ ਖਬਰ ਸਾਹਮਣੇ ਆਇਆ ਸੀ, ਜਿਸ ਨੂੰ ਪੀਣ ਦੇ ਕਰਕੇ ਕਈ ਲੋਕਾਂ ਦੀ ਜਾਨ ਵੀ ਚਲੀ ਗਈ ਸੀ, ਤੇ ਰੇਡ ਕਰਨਾ ਕਿਤੇ ਨਾ ਕਿਤੇ ਸਹੀ ਵੀ ਹੈ ਤੇ ਜਾਂਚ ਪੜਤਾਲ ਵੀ ਹੋਣੀ ਚਾਹੀਦੀ ਹੈ। ਇਸ ਦੇ ਨਾਲ ਕਿਤੇ ਨਾ ਕਿਤੇ ਜਿਹੜੇ ਮਾਲਿਕ ਨੇ ਉਹਨਾਂ ਨੂੰ ਵੀ ਠੱਲ ਪੈ ਸਕਦੀ ਹੈ ਤੇ ਉਹਨਾਂ ਨੂੰ ਵੀ ਸਤਰਕ ਰਹਿਣਾ ਪੈ ਸਕਦਾ ਹੈ।
ਜੀ ਅੰਜਲੀ, ਗੱਲ ਕਰ ਰਹੇ ਹਾਂ ਜ਼ਹਿਰੀਲੀ ਸ਼ਰਾਬ ਦੀ, ਲੇਕਿਨ ਮੈਂ ਇੱਕ ਵਾਰ ਫਿਰ ਦੱਸ ਦਵਾਂ ਕਿ ਇਹ ਫੈਕਟਰੀ ਜਿਹੜੀ ਪਿਛਲੇ ਲੰਮੇ ਸਮੇਂ ਤੋਂ ਬੰਦ ਪਈ ਹੈ ਔਰ ਇਸ ਫੈਕਟਰੀ ਨੂੰ ਪਰਮਾਨੈਂਟ ਬੰਦ ਕਰਵਾਉਣ ਦੇ ਲਈ ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਵੱਲੋਂ ਇੱਕ ਸਾਂਝਾ ਮੋਰਚਾ ਬਣਾਇਆ ਗਿਆ, ਜਿਸ ਨੂੰ ਕਰੀਬ 2 ਸਾਲ ਹੋ ਚੱਲੇ ਆ ਔਰ ਉਹ ਮੋਰਚਾ ਅੱਜ ਵੀ ਉੱਥੇ ਲੱਗਾ ਹੋਇਆ। ਤਾਂ ਉਸ ਮੋਰਚੇ ਦੇ ਜਿਹੜੇ ਆਗੂ ਹੈ ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕੀਤੀ ਹੈ ਔਰ ਉਹਨਾਂ ਦੇ ਦੱਸਣ ਦੇ ਮੁਤਾਬਕ ਕਿ ਇਹ ਜਿਹੜੀ ਰੇਡ ਹੈ ਮਨੀ ਲਾਂਡਰਿੰਗ ਦੇ ਮਾਮਲੇ ਨੂੰ ਲੈ ਕੇ ਹੋ ਸਕਦੀ ਹੈ। ਇਹ ਜਾਣਕਾਰੀ ਜਿਹੜੀ ਉਹਨਾਂ ਵੱਲੋਂ ਦਿੱਤੀ ਗਈ ਹੈ।
ਤੇ ਕੀ ਜਿਹੜਾ ਦੁਕਾਨ ਦਾ ਮਾਲਿਕ ਹੈ, ਸ਼ਰਾਬ ਦੀ ਫੈਕਟਰੀ ਜਿਹੜੀ ਹੈ, ਫੈਕਟਰੀ ਦਾ ਜਿਹੜਾ ਮਾਲਿਕ ਹੈ, ਉਸ ਦੇ ਨਾਲ ਕੋਈ ਗੱਲਬਾਤ ਹੋਈ ਹੈ ਈਡੀ ਦੇ ਵੱਲੋਂ?
ਨਹੀਂ ਅੰਜਲੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਿ ਜੇਕਰ ਮਾਲਕ ਦੀ ਗੱਲ ਕਰੀ ਜਾਵੇ ਤਾਂ ਦੀਪ ਮਲਹੋਤਰਾ, ਤੁਸੀਂ ਜਾਣਦੇ ਹੋਵੋਗੇ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਇਲੈਕਸ਼ਨ ਲੜ ਕੇ ਫਰੀਦਕੋਟ ਤੋਂ ਇਹ ਵਿਧਾਇਕ ਰਹਿ ਚੁੱਕੇ ਨੇ ਦੀਪ ਮਲਹੋਤਰਾ। ਤਾਂ ਉਹਨਾਂ ਦੇ ਵੱਖ-ਵੱਖ ਟਿਕਾਣਿਆਂ ਦੇ ਉੱਪਰ ਰੇਡ ਕੀਤੀ ਗਈ ਹੈ। ਉਹਨਾਂ ਦੀ ਰਹਾਇਸ਼ ਜਿਵੇਂ ਫਰੀਦਕੋਟ ਰਿਹਾਇਸ਼ ਹੈ, ਇਸ ਤੋਂ ਇਲਾਵਾ ਹੋਰ ਕਈ ਟਿਕਾਣੇ ਆ ਜਿਨ੍ਹਾਂ ਦੇ ਉੱਪਰ ਜਿਹੜੀ ਹੈ ਈਡੀ ਦੀ ਰੇਡ ਕੀਤੀ ਗਈ ਹੈ। ਔਰ ਜੇਕਰ ਦੀਪ ਮਲਹੋਤਰਾ ਦੀ ਗੱਲ ਕੀਤੀ ਜਾਵੇ ਤਾਂ ਉਹ ਨਾ ਤਾਂ ਹਾਲੇ ਤੱਕ ਮੀਡੀਆ ਦੇ ਰੂਬਰੂ ਹੋਏ ਨੇ ਔਰ ਰੇਡ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਜੀਰਾ ਦੀ ਮਾਲਬਰੋ ਸ਼ਰਾਬ ਫੈਕਟਰੀ ਦੇ ਵਿੱਚ ਈਡੀ ਦੀ ਰੇਡ ਹਾਲੇ ਵੀ ਜਾਰੀ ਹੈ।
ਕਿੰਨੀ ਕੁ ਟੀਮ ਜਿਹੜੀ ਉੱਥੇ ਪਹੁੰਚੀ ਹੈ ਈਡੀ ਦੇ ਵੱਲੋਂ? ਕਿਉਂਕਿ ਖਬਰ ਇਹ ਵੀ ਸਾਹਮਣੇ ਅਲੱਗ-ਅਲੱਗ ਗੱਡੀਆਂ ਦੇ ਵਿੱਚ ਟੀਮ ਜਿਹੜੀ ਹੈ ਪਹੁੰਚੀ ਅਲੱਗ-ਅਲੱਗ ਮੌਕੇ ਤੇ।
ਜੀ ਬਿਲਕੁਲ, ਜੇਕਰ ਮਾਲਬਰੋ ਸ਼ਰਾਬ ਫੈਕਟਰੀ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਪਹੁੰਚੀ ਹੋਈ ਟੀਮ ਜਿਹੜੀ ਹੈ ਕਰੀਬ 3 ਤੋਂ 4 ਇਨੋਵਾ ਗੱਡੀਆਂ ਨੇ, ਉਹਨਾਂ ਦੇ ਉੱਪਰ ਜਿਹੜੇ ਅਧਿਕਾਰੀ ਹੈ, ਮੈਂਬਰ ਨੇ ਇਸ ਟੀਮ ਦੇ, ਉਹ ਇੱਥੇ ਪਹੁੰਚੇ ਹੋਏ ਨੇ ਔਰ ਆਪਣੀ ਜਿਹੜੀ ਇਨਵੈਸਟੀਗੇਸ਼ਨ ਹੈ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ।
ਬਹੁਤ ਬਹੁਤ ਸ਼ੁਕਰੀਆ ਸਤੀਸ਼ ਤੁਹਾਡਾ ਜਾਣਕਾਰੀ ਦੇਣ ਦੇ ਲਈ। ਤੇ ਜੀਰਾ ਦੇ ਵਿਖੇ ਈਡੀ ਦੀ ਜਿਹੜੀ ਰੇਡ ਹੈ ਚੱਲ ਰਹੀ ਹੈ, ਸ਼ਰਾਬ ਫੈਕਟਰੀ ਤੇ ਇਹ ਰੇਡ ਚੱਲੀ ਹੈ। ਦੱਸ ਦਈਏ ਕਿ ਲੰਬੇ ਸਮੇਂ ਤੋਂ ਫੈਕਟਰੀ ਬੰਦ ਪਈ ਹੋਈ ਸੀ ਤੇ ਇਸੇ ਨੂੰ ਲੈ ਕੇ ਜਿਹੜਾ ਹੈ ਰੇਡ ਕੀਤੀ ਗਈ ਹੈ। ਹਾਲੇ ਪੂਰੀ ਤਰੀਕੇ ਦੇ ਨਾਲ ਜਾਣਕਾਰੀ ਨਹੀਂ ਹੈ ਕਿ ਕਿਉਂਕਿ ਮਨੀ ਲਾਂਡਰਿੰਗ ਦਾ ਮਾਮਲਾ ਜਿਹੜਾ ਹੈ ਸਾਹਮਣੇ ਆ ਰਿਹਾ ਹੈ। ਹੁਣ ਵੇਖਣਾ ਹੋਵੇਗਾ ਕਿ ਈਡੀ ਦੇ ਵੱਲੋਂ ਕੀ ਕੁਝ ਖੁਲਾਸੇ ਕੀਤੇ ਜਾਂਦੇ ਨੇ। ਤੇ ਜੀਰਾ ਦੇ ਵਿਖੇ ਈਡੀ ਦੀ ਇਹ ਰੇਡ ਵੇਖਣ ਨੂੰ ਮਿਲੀ ਹੈ। ਦੱਸ ਦਈਏ ਕਿ
Indianews Punjab ਦੇਖ ਰਹੇ ਹੋ, ਮੈਂ ਸਤੀਸ਼ ਵਿਜ। ਇਸ ਟਾਈਮ ਖੜੇ ਹਾਂ ਜੀਰਾ ਦੇ ਪਿੰਡ ਮਨਸੂਰਵਾਲ ਕਲਾਂ ਵਿਖੇ, ਜਿੱਥੇ ਮਾਲ ਬਰੋਜ਼ ਸ਼ਰਾਬ ਫੈਕਟਰੀ ਦੇ ਉੱਪਰ ਈਡੀ ਦੀ ਜਿਹੜੀ ਰੇਡ ਕੀਤੀ ਜਾ ਰਹੀ ਹੈ। ਈਡੀ ਦੀ ਟੀਮ ਜਲੰਧਰ ਤੋਂ ਇੱਥੇ ਪਹੁੰਚੀ ਹੋਈ। ਕੁਝ ਹੋਰ ਅਧਿਕਾਰੀ ਵੀ ਪਹੁੰਚੇ ਨੇ। ਇਹ ਗੱਡੀਆਂ ਤੁਹਾਨੂੰ ਨਜ਼ਰ ਆ ਰਹੀਆਂ ਨੇ। ਇਹ ਮਾਲਬਰੋਜ਼ ਸ਼ਰਾਬ ਫੈਕਟਰੀ ਦੇ ਗੇਟ ਦੇ ਅੱਗੇ ਅਸੀਂ ਮੌਜੂਦ ਹਾਂ ਔਰ ਇਹ ਗੱਡੀਆਂ ਤੁਹਾਨੂੰ ਨਜ਼ਰ ਆ ਰਹੀਆਂ ਨੇ। ਈਡੀ ਦੀ ਜਿਹੜੀ ਹੈ ਟੀਮ ਇੱਥੇ ਪਹੁੰਚੀ ਹੋਈ ਹੈ। ਅੰਦਰਲੇ ਪਾਸੇ ਆਪਣੀ ਇਨਵੈਸਟੀਗੇਸ਼ਨ ਉਹਨਾਂ ਵੱਲੋਂ ਜਾਰੀ ਹੈ। ਕਿਸ ਸਬੰਧ ਦੇ ਵਿੱਚ ਇਹ ਟੀਮ ਪਹੁੰਚੀ ਹੈ ਔਰ ਕਿਸ ਸਬੰਧ ਦੇ ਵਿੱਚ ਜਿਹੜੀ ਇਹ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਇਹ ਜਦੋਂ ਇਹ ਅਧਿਕਾਰੀ ਬਾਹਰ ਨਿਕਲਣਗੇ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਉਸ ਤੋਂ ਇਲਾਵਾ ਜੀਰਾ ਦੇ ਪਿੰਡ ਮਨਸੂਰਵਾਲ ਕਲਾਂ ਵਿਖੇ ਸਥਿਤ ਮਾਲਬਰੋਜ਼ ਸ਼ਰਾਬ ਫੈਕਟਰੀ ਦੇ ਗੇਟ ਅੱਗੇ ਅਸੀਂ ਮੌਜੂਦ ਹਾਂ। ਆ ਗੱਡੀਆਂ ਤੁਹਾਨੂੰ ਨਜ਼ਰ ਆ ਰਹੀਆਂ ਨੇ। ਇਹ ਜਿਹੜੀ ਈਡੀ ਦੀ ਟੀਮ ਹੈ ਜੋ ਕਿ ਜਲੰਧਰ ਤੋਂ ਪਹੁੰਚੀ ਹੋਈ ਹੈ ਔਰ ਉਹਨਾਂ ਵੱਲੋਂ ਜਿਹੜੀ ਹੈ ਆਪਣੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਈਡੀ ਦੀ ਟੀਮ ਵੱਲੋਂ। ਖਾਸ ਤੌਰ ਤੇ ਇਸ ਫੈਕਟਰੀ ਦੇ ਅੰਦਰ ਜੀਰਾ ਦੇ ਪਿੰਡ ਮਨਸੂਰਵਾਲ ਕਲਾਂ ਤੋਂ ਇਹ ਸਿੱਧੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਸਾਡੇ ਨਾਲ ਉਹ ਲੋਕ ਮੌਜੂਦ ਨੇ ਜੋ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ। ਇਸ ਮਾਲਬਰੋਜ਼ ਫੈਕਟਰੀ ਦੇ ਅੱਗੇ ਧਰਨਾ ਲਗਾ ਕੇ ਬੈਠੇ ਹੋਏ ਸਾਂਝੇ ਮੋਰਚੇ ਦੇ ਕੁਝ ਆਗੂ ਮੌਜੂਦ ਨੇ। ਰੋਮਨ ਬਰਾੜ ਦੇ ਨਾਲ ਗੱਲਬਾਤ ਕਰਦੇ ਹਾਂ। ਰੋਮਨ ਜੀ, ਇਹ ਜਿਹੜੀ ਟੀਮ ਪਹੁੰਚੀ ਹੋਈ ਹੈ, ਇਹ ਕਦੋਂ ਔਰ ਕਿਸ ਸਮੇਂ ਤੋਂ ਪਹੁੰਚੀ ਹੈ?
ਇਹ ਜੀ ਸਵੇਰ 6 ਵਜੇ ਤੋਂ ਟੀਮ ਪਹੁੰਚੀ ਆ। ਘੱਟੋ ਘੱਟ 8 ਤੋਂ 10 ਗੱਡੀਆਂ ਹੈਗੀਆਂ ਤੇ ਕੁਝ ਗੱਡੀਆਂ, 507 ਗੱਡੀਆਂ ਅੰਦਰ ਗਏ, 507 ਬਾਹਰ ਆ। ਸਾਨੂੰ ਜਿੱਥੋਂ ਤੱਕ ਪਤਾ ਲੱਗਾ ਵੀ ਇਹ ਮਨੀ ਲਾਂਡਰਿੰਗ ਦੇ ਵਿੱਚ ਟੀਮ ਪਹੁੰਚੀ ਹੈ। ਇਹਨਾਂ ਦੇ ਮੁਤਾਬਕ, ਸਾਡੇ ਦੱਸਣ ਦੇ ਮੁਤਾਬਕ ਇਹ ਮਨੀ ਲਾਂਡਰਿੰਗ ਦੇ ਵਿੱਚ ਇਹ ਟੀਮ ਪਹੁੰਚੀ ਹੋਈ ਹੈ ਜੀ।
ਸੋ ਸਾਂਝੇ ਮੋਰਚੇ ਦੇ ਆਗੂਆਂ ਦੇ ਦੱਸਣ ਦੇ ਮੁਤਾਬਕ ਮਨੀ ਲਾਂਡਰਿੰਗ ਦੇ ਤਹਿਤ ਇਹ ਜਿਹੜੀ ਟੀਮ ਜਲੰਧਰ ਤੋਂ ਈਡੀ ਦੀ ਪਹੁੰਚੀ ਹੋਈ ਹੈ, ਇਨਵੈਸਟੀਗੇਸ਼ਨ ਅੰਦਰ ਜਾਰੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੀਰਾ ਦੇ ਪਿੰਡ ਮਨਸੂਰਵਾਲ ਕਲਾਂ ਵਿਖੇ ਸਥਿਤ ਮਾਲਬਰੋਜ਼ ਫੈਕਟਰੀ ਦੀਆਂ। ਅੰਦਰਲੇ ਪਾਸੇ ਕੈਮਰਾਮੈਨ ਕਹਾਂਗਾ ਤੁਹਾਨੂੰ ਤਸਵੀਰਾਂ ਦਿਖਾਣ। ਅਧਿਕਾਰੀ ਤੁਹਾਨੂੰ ਅੰਦਰ ਨਜ਼ਰ ਆ ਰਹੇ ਨੇ। ਅੰਦਰ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ ਹੈ। ਸੋ ਜਿਉਂ ਹੀ ਇਹ ਅਧਿਕਾਰੀ ਬਾਹਰ ਨਿਕਲਣਗੇ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੈਮਰਾ ਪਰਸਨ ਦੇ ਨਾਲ ਮੈਂ ਸਤੀਸ਼ ਵਿੱਚ, ਇੰਡੀਆ ਨਿਊਜ਼ ਪੰਜਾਬ।